ਮੁੱਖ ਮੰਤਰੀ ਸਾਹਿਬ ਨੇ ਅੱਜ ਸਵੇਰ ਸਵੇਰ ਬੋਲੇ, ਆਂਦੇ ਜੀ ਲਓ, ਤੁਸੀਂ ਆਂਦੇ ਸੀ ਵੱਡੀ ਮਛਲੀ ਨੂੰ ਹੱਥ ਨਹੀਂ ਪਾਇਆ, ਅਸੀਂ ਪਾ ਲਿਆ। ਆਹ ਵੇਖ ਲਓ, ਵੱਡੀ ਮਛਲੀ ਮੀਨ ਜਿਹੜੀਆਂ ਇਹ ਛੋਟੀਆਂ ਮਛਲੀਆਂ ਨਸ਼ੇ ਦੇ ਮੁਤਲਕ ਫੜਦੇ ਰਹੇ ਨੇ, ਉਹਦੇ ਲਈ ਫੜ ਰਿਹਾ ਆਂਦੇ। ਜਦ ਕਿ ਤਾਜੁਬ ਦੀ ਗੱਲ ਹੈ, ਜਿਹੜਾ ਇਹ ਅਦਾਲਤ ਦੇ ਵਿੱਚ ਅੱਜ ਜ਼ਮਾਨਤ ਦੀ ਗੱਲ ਹੋਈ ਔਰ ਰਿਮਾਂਡ ਲਿਆ ਇਹਨਾਂ ਨੇ, ਉਹਦੇ 'ਚ ਤਾਂ ਇਹ ਐਨਡੀਪੀਐਸਸੀ ਦੀ ਗੱਲ ਹੀ ਨਹੀਂ ਹੋਈ, ਨਸ਼ੇ ਦੀ ਗੱਲ ਹੀ ਨਹੀਂ ਹੋਈ। ਉਹ 'ਚ ਤਾਂ ਇਹ ਗੱਲ ਹੋਈ ਹੈ ਕਿ ਸੋਰਸਸ ਤੋਂ ਜ਼ਿਆਦਾ ਇਨਕਮ ਹੈ ਇਹਨਾਂ ਦੀ। ਇਹ ਤਾਂ ਕੰਮ, ਇਹ ਤਾਂ ਕੇਸ ਹੀ ਹੋਰ ਹੈ। ਤੇ ਕਿਹੜੀ ਵੱਡੀ ਮਛਲੀ ਫੜ ਲਈ, ਦੱਸ ਦਿਓਗੇ ਭਗਵੰਤ ਮਾਨ ਸਾਹਿਬ? ਮਛਲੀ ਪਤਾ ਕਦੋਂ ਫੜੀ ਜਾਣੀ ਸੀ ਜਾਂ ਇਹਦੀ ਗੱਲ ਹੋਣੀ ਸੀ? ਜਦੋਂ ਬਿਕਰਮਜੀਤ ਮਜੀਠੀਆ ਜੀ ਕਾਂਗਰਸ ਦੀ ਸਰਕਾਰ ਨੇ ਫੜਿਆ ਸੀ ਇਹਨਾਂ ਨੂੰ, ਪੁਲਿਸ ਰਿਮਾਂਡ ਨਹੀਂ ਲਿਆ ਸੀ, ਸਿਰਫ ਫਾਰਮੈਲਿਟੀ ਕੀਤੀ ਸੀ ਫੜਨ ਦੀ। ਉਦੋਂ ਬਾਅਦ ਤੁਹਾਡੀ ਸਰਕਾਰ ਆ ਗਈ ਔਰ ਅਗਸਤ ਤੱਕ ਇਹਨਾਂ ਨੂੰ ਜ਼ਮਾਨਤ ਮਿਲੀ ਹੈ ਜਾ ਕੇ, ਮੈਨੂੰ ਲੱਗਦਾ ਨੌਂ ਮਹੀਨੇ ਤੋਂ ਲੈ ਕੇ ਦਸ ਮਹੀਨੇ ਤੱਕ ਇਹ ਜੇਲ੍ਹ 'ਚ ਰਹੇ ਨੇ। ਤੇ ਹਾਈ ਕੋਰਟ ਨੇ ਜਦੋਂ ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਦਿੱਤੀ ਹੈ, ਤੁਸੀਂ ਉੱਥੇ ਇਹ ਵਾਲੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਨੇ, ਜਿਹੜਾ ਪੰਜ ਸੌ ਕਰੋੜ ਤੋਂ ਉੱਤੋਂ ਦੀ ਗੱਲ ਹੋ ਰਹੀ ਹੈ, ਇਹਨਾਂ ਟ੍ਰਾਂਜੈਕਸ਼ਨ ਦੀ ਗੱਲ ਤੁਸੀਂ ਉਦੋਂ ਹਾਈ ਕੋਰਟ 'ਚ ਕਿਉਂ ਨਹੀਂ ਰੱਖੀ ਤੇ ਉੱਥੇ ਪੁਲਿਸ ਰਿਮਾਂਡ ਕਿਉਂ ਨਹੀਂ ਮੰਗਿਆ? ਕਿ ਆਹ ਦੇਖੋ ਜੀ, ਇਹ ਨਵੀਆਂ ਐਂਟਰੀਜ਼ ਹੱਥ ਲੱਗੀਆਂ ਨੇ, ਪਿਛਲੀ ਸਰਕਾਰ ਨੇ ਬੇਈਮਾਨੀ ਕੀਤੀ ਸੀ, ਅਸੀਂ ਉਹ ਕੱਢ ਲੀਆਂ ਨੇ ਤੇ ਅਸੀਂ ਇਹਨਾਂ ਲਈ ਪੁਲਿਸ ਰਿਮਾਂਡ ਚਾਹ ਰਹੇ ਹਾਂ ਬਿਕਰਮਜੀਤ ਮਜੀਠੀਏ ਦਾ। ਲੈ ਲੈਂਦੇ ਉਦੋਂ, ਕਿਉਂ ਨਹੀਂ ਲਿਆ? ਨਾ ਚਲਾਨ ਪੇਸ਼ ਕੀਤਾ ਤੁਸੀਂ ਔਰ ਉਹਨਾਂ ਨੂੰ ਜ਼ਮਾਨਤ ਮਿਲ ਗਈ। ਅੱਜ ਸਡਨਲੀ ਤਿੰਨ ਸਾਲਾਂ ਬਾਅਦ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਿਸ ਗਈਆਂ। ਮੈਨੂੰ ਦੱਸਿਓ ਜੀ, ਇਹ ਟ੍ਰਾਂਜੈਕਸ਼ਨਸ ਕਦੋਂ ਦੀਆਂ ਨੇ? ਕਦੋਂ ਦੀਆਂ ਟ੍ਰਾਂਜੈਕਸ਼ਨਸ ਨੇ? ਦਸ ਸਾਲ ਪਹਿਲਾਂ ਦੀਆਂ, ਬਲਕਿ ਦਸ ਨਹੀਂ ਪੰਦਰਾਂ ਸਾਲ ਪਹਿਲਾਂ ਦੀਆਂ। ਤੇ ਇਹ ਤਾਂ ਤੁਹਾਡੇ ਕੋਲੇ ਸੀਗੀਆਂ। ਤੁਹਾਡੀ ਵਿਜੀਲੈਂਸ ਨੂੰ ਇੰਨੇ ਮਹੀਨਿਆਂ ਚ ਅਗਸਤ ਦੇ ਵਿੱਚ ਜ਼ਮਾਨਤ ਹੋਈ ਹੈ, ਛੇ ਮਹੀਨੇ ਤੁਹਾਡੀ ਸਰਕਾਰ ਨੂੰ ਹੋ ਗਏ ਸੀ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਸੀ। ਕੀ ਕਾਰਨ ਹੈ ਇਹਦੇ ਪਿੱਛੇ? ਉਦੋਂ ਨਲਾਇਕੀ ਕਿਉਂ ਸੀ ਜਾਂ ਹੋਣੇ ਵਾਲੀ ਹੁਸ਼ਿਆਰੀ ਕੀ ਹੈ, ਇਹਦੇ ਬਾਰੇ ਦੱਸੂਗੇ ਤੁਸੀਂ? ਨਹੀਂ ਦੱਸੂਗੇ, ਮੈਂ ਦੱਸੂਗਾ। ਪਰ ਇੱਕ ਗੱਲ ਹੋਰ ਕਰ ਲਈਏ, ਇਹਨਾਂ ਦੇ ਕਨਵੀਨਰ ਸਾਹਿਬ ਆਂਦੇ ਸੀਗੇ ਕਿ ਲਓ ਜੀ ਫੜ ਲਿਆ ਸੀ ਡਰੱਗ ਵਾਲਾ, ਜਿਨ੍ਹਾਂ ਦੀਆਂ ਕਾਰਾਂ 'ਚ ਲੋਕ ਬਹਿ ਕੇ ਜਾਂਦੇ ਸੀ। ਨੋ ਡਾਊਟ ਇਹ ਗੱਲਾਂ ਸਾਹਮਣੇ ਆਈਆਂ ਨੇ, ਬਹੁਤ ਸਾਰੇ ਸ਼ਾਇਦ ਸੱਤਾ ਜਾਂ ਕੋਈ ਇਹੋ ਜਿਹੇ ਨਾਂ ਨੇ ਇਹਨਾਂ ਦੇ। ਜਦੋਂ ਭੋਲੇ ਦਾ ਬਿਆਨ ਆਇਆ ਸੀ ਤੇ ਸਾਰੀਆਂ ਗੱਲਾਂ ਆਈਆਂ ਸੀ। ਇਹ ਸਾਰਾ ਕੁਝ ਤੁਸੀਂ ਅੱਜ ਵੀ ਕਿਹਾ। ਮੈਂ ਥੋਥੋਂ ਇੰਨਾ ਪੁੱਛੂਗਾ, ਫਿਰ ਮਾਫੀ ਕਿਉਂ ਮੰਗ ਲਈ ਸੀ ਤੁਸੀਂ?
ਫਿਰ ਮਾਫੀ ਕਿਉਂ ਮੰਗ ਲਈ ਸੀ? ਐਡਾ ਵੱਡਾ ਲੈਟਰ ਦਿੱਤਾ ਹੈ, ਸਟੈਂਪ ਲਾ ਕੇ ਤੇ ਸਾਈਨ ਕਰਕੇ ਅਰਵਿੰਦ ਕੇਜਰੀਵਾਲ, ਕਿਉਂ ਮਾਫੀ ਮੰਗੀ? ਸਾਬਤ ਕਰ ਦਿੰਦੇ ਉਦੋਂ ਅਦਾਲਤ ਦੇ ਵਿੱਚ, ਵੇਖੋ ਜੀ ਆ ਤਾਂ ਆ ਹੈ। ਇਹ ਕਿੱਡਾ ਕੁ ਔਖਾ ਕੰਮ ਸੀ। ਤੇ ਹੋਰ ਇੱਕ ਗੱਲ, ਜੇ ਮੰਨ ਲਓ ਤੁਹਾਡੀ ਸਰਕਾਰ ਨਹੀਂ ਸੀ ਤੇ ਜਦੋਂ ਤੁਹਾਡੀ ਸਰਕਾਰ ਆ ਗਈ ਸੀ, ਛੇ ਮਹੀਨੇ ਹੋ ਗਏ ਸੀ, ਉਦੋਂ ਬਾਅਦ ਜ਼ਮਾਨਤ ਮਿਲੀ, ਤਾਂ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਕੀ ਪ੍ਰੋਬਲਮ ਸੀ? ਹੁਣ ਕਿਉਂ ਬੋਲ ਰਹੇ ਹੋ? ਇਹ ਚੱਕਰ ਕੀ ਹੈ ਸਾਰਾ? ਇਹਦੇ ਬਾਰੇ ਦੱਸੂਗੇ ਕੁਛ? ਔਰ ਇੱਕਦਮ ਬਹੁਤ ਸਾਰੇ ਲੀਡਰ ਬੋਲ ਪਏ ਆ ਕਾਂਗਰਸ ਵਾਲੇ। ਮੈਨੂੰ ਤਾਂ ਇਹਨਾਂ ਦੀ ਤਾਂ ਸਮਝ ਹੀ ਨਹੀਂ ਆਉਂਦੀ ਮਾਂ ਦੇ ਪੁੱਤਾਂ ਦੀ ਕਿ ਤੁਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਰਹੇ ਹੋ ਸਪੈਸ਼ਲ, ਜਿਹੜਾ ਤੁਹਾਡਾ ਕਿ ਬਹੁਤ ਵੱਡਾ ਇਸ਼ੂ ਸੀ। ਜਦੋਂ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ ਨਾ, ਤੇ ਨਸ਼ਿਆਂ ਵਾਲਾ ਬਹੁਤ ਵੱਡਾ ਇਸ਼ੂ ਸੀ, ਜਿਵੇਂ ਬੇਅਦਬੀ ਵਾਲਾ ਸੀ। ਔਰ ਅਮਰਿੰਦਰ ਸਿੰਘ ਹੋਰਾਂ ਨੇ ਤਾਂ ਸਹੁੰ ਖਾਧੀ ਸੀਗੀ ਗੁਟਕਾ ਸਾਹਿਬ ਹੱਥ 'ਚ ਫੜ ਕੇ, ਕੁਛ ਨਹੀਂ ਕੀਤਾ। ਤੇ ਐਨ ਜਮਾਂ ਅਖੀਰ ਤੇ ਜਾ ਕੇ ਮਗਰਲੇ ਦੋ ਤਿੰਨ ਮਹੀਨਿਆਂ 'ਚ ਅਰੈਸਟ ਕਰਦੇ ਨੇ ਤੇ ਉਹ 'ਚ ਵੀ ਪੁਲਿਸ ਰਿਮਾਂਡ ਨਹੀਂ ਲੈਂਦੇ। ਵਾਹ ਤੁਹਾਡੇ ਬੱਲਿਓ, ਕਮਾਲ ਹੀ ਕਰਤੀ ਤੁਸੀਂ ਤਾਂ। ਇਹ ਕੰਮ ਸੀ ਤੁਹਾਡਾ। ਔਰ ਫਿਰ ਇਹਨਾਂ ਨੇ ਜੋ ਇਨਕਲਾਬੀਆਂ ਨੇ ਕੀਤਾ ਉਹ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਇਹ ਇਹਨਾਂ ਦਾ ਕੰਮ ਸੀਗਾ। ਇਹ ਸਭ ਕੁਝ ਕਿਉਂ ਹੁੰਦਾ? ਅੱਜ ਮੇਰਾ ਮਕਸਦ ਕੀ ਹੈ ਤੁਹਾਡੇ ਨਾਲ ਗੱਲ ਕਰਨ ਦਾ, ਪੰਜਾਬ ਵਾਲਿਆਂ ਨਾਲ ਤੇ ਪੰਜਾਬੀਆਂ ਨਾਲ, ਔਰ ਜੋ ਪੰਜਾਬ ਨਾਲ ਰਿਲੇਟਡ ਨੇ, ਜੋ ਪੰਜਾਬ ਲਈ ਕੋਈ ਚੰਗਾ ਸੋਚਦੇ ਨੇ। ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਕਿ ਮੁੱਦਿਆਂ ਤੋਂ ਭਟਕਾਇਆ ਕਿਵੇਂ ਜਾਂਦਾ, ਵੋਟਾਂ ਨੂੰ ਵੰਡਿਆ ਕਿਵੇਂ ਜਾਂਦਾ, ਇਹ ਜ਼ਰਾ ਸਮਝ ਲਿਓ ਜੀ ਕਿ ਹੁੰਦਾ ਕਿਵੇਂ ਹੈ। ਬਰਗਾੜੀ ਕਾਂਡ ਹੋਇਆ, ਕਿੰਨੀਆਂ ਐਫ ਆਈ ਆਰ ਹੋ ਗਈਆਂ ਸੀ ਉਹਦੇ 'ਚ, ਹੁਣ ਵੀ ਆਹੀ ਹੋ ਰਿਹਾ। ਇਹ ਸੇਮ ਇੱਕ ਕੰਟੀਨਿਊਟੀ ਹੁੰਦੀ ਹੈ ਲਾਅ ਦੇ ਵਿੱਚ ਕਿ ਆ ਨਵੇਂ ਫਾਈਨਸ ਹੋਈਆਂ, ਨਵੀਆਂ ਗੱਲਾਂ ਆਈਆਂ ਤੇ ਆ ਕੇਸ ਮਜ਼ਬੂਤ ਹੋ ਗਿਆ, ਚਲਾਨ ਪੇਸ਼ ਹੋ ਗਿਆ, ਆ ਬੰਦੇ ਨੂੰ ਸਜ਼ਾ ਵੀ ਹੋ ਗਈ। ਕਨਵਰਟ ਕਿਉਂ ਨਹੀਂ ਹੁੰਦੇ ਬੰਦੇ ਇਹਨਾਂ ਮਾਮਲਿਆਂ 'ਚ? ਕਿਉਂਕਿ ਇਹ ਚੀਜ਼ ਫੋਲੋ ਨਹੀਂ ਕੀਤੀ ਜਾਂਦੀ, ਇਹ ਸਿਰਫ ਡਰਾਮਾ ਕੀਤਾ ਜਾਂਦਾ ਹੈ। ਕੋਈ ਨਹੀਂ, ਮੈਂ ਤੁਹਾਨੂੰ ਗਰੰਟੀ ਨਾਲ ਆਹਨਾ, ਅੱਜ ਵੀ ਦੋ ਤੋਂ ਤਿੰਨ ਮਹੀਨਿਆਂ 'ਚ ਜ਼ਮਾਨਤ ਹੋ ਜਾਣੀ ਹੈ, ਕਿਉਂਕਿ ਸੋਰਸਸ ਤੋਂ ਵੱਧ ਇਨਕਮ। ਆਹੀ ਗੱਲ ਕਹਿ ਰਹੇ ਹੋ ਨਾ ਤੁਸੀਂ, ਤਾਂ ਜਨਾਬ ਕਿਹੜੇ ਪੋਲੀਟੀਸ਼ੀਅਨ ਦੀ ਨਹੀਂ ਗੀ? ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਰਹੇ ਸੀ ਨਾ, ਆ ਨਿਊ ਚੰਡੀਗੜ੍ਹ ਦੇ ਆਸੇ-ਪਾਸੇ ਸੁੱਖ ਵਿਲਾਸ ਦੀ ਵੀ ਗੱਲ ਕਰਦੇ ਸੀ, ਆ ਸਿਸਵਾਂ ਮਹਿਲ ਦੀ ਵੀ ਗੱਲ ਕਰਦੇ ਸੀ, ਤੇ ਆ ਜਿਹੜੀਆਂ ਮਹਿਲਾਂ ਵਰਗੀਆਂ ਫਾਰਮ ਹਾਊਸ ਕੱਟੇ ਪੈਂਤੀ ਨੇ ਤਿੰਨ ਕਰੋੜ ਦੀ ਵੇਚਤੀ ਬਿਕਰਮ ਮਜੀਠੀਏ ਨੂੰ। ਮੰਨਿਆ ਇਹ ਗੁਨਾਹ ਹੈ, ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲੂਗੀ, ਪਰ ਮੈਂ ਤੁਹਾਥੋਂ ਇੱਕ ਗੱਲ ਪੁੱਛਦਾ ਆ ਨੰਗਲ ਦੇ ਵਿੱਚ ਇੱਕ ਪੀਸੀਐਲ ਕੰਪਨੀ ਹੈ ਵੱਡੀ, ਜਿਹਦੀ ਕੀਮਤ ਜਾਂ ਵੈਲਿਊਏਸ਼ਨ ਉਦੋਂ ਜਦੋਂ ਇਹ ਵੇਚੀ ਗਈ ਹੈ ਕਾਂਗਰਸ ਦੀ ਸਰਕਾਰ ਵੇਲੇ ਹਜ਼ਾਰ ਕਰੋੜ ਸੀ।
ਤੇ ਵੇਚੀ ਪਤਾ ਕਿੰਨੇ ਚ ਹੈ? ਗਵਰਨਮੈਂਟ ਨੇ ਆਪਦਾ ਸ਼ੇਅਰ ਕਿੰਨੇ ਚ ਵੇਚਿਆ? ਬਿਆਲੀ ਕਰੋੜ ਚ। ਤੇ ਜਦ ਕਿ ਉਸ ਤੋਂ ਥੋੜੀ ਦੇਰ ਪਹਿਲਾਂ ਹੀ, ਕੁਝ ਕੁ ਮਹੀਨੇ ਪਹਿਲਾਂ ਹੀ ਉਸ ਕੰਪਨੀ ਤੇ ਸਰਕਾਰ ਵੱਲੋਂ ਐਡ ਕਰਕੇ ਇੱਕ ਸੌ ਛੱਬੀ ਕਰੋੜ ਰੁਪਏ ਲਾਏ ਗਏ ਸੀ ਤੇ ਵੇਚਤੀ ਉਹ ਬਿਆਲੀ ਕਰੋੜ ਚ। ਕੀ ਇਹਦੀ ਇਨਕੁਆਇਰੀ ਹੋਊਗੀ? ਔਰ ਉਹ ਜਿਹੜੇ ਕੰਪਨੀ ਵਾਲਿਆਂ ਨੇ ਲਈ ਹੈ, ਮੈਨੂੰ ਉਹਨਾਂ ਦਾ ਵੀ ਪਤਾ ਕੌਣ ਨੇ, ਸਾਰਿਆਂ ਨੂੰ ਪਤਾ ਹੈ, ਓਪਨ ਡੋਮੇਨ 'ਚ ਹੈ, ਪਬਲਿਕ ਡੋਮੇਨ 'ਚ ਪਿਆ ਹੋਇਆ ਉਹ ਚੀਜ਼ਾਂ। ਕੀ ਇਹਦੇ ਬਾਰੇ ਕੋਈ ਕਾਰਵਾਈ ਕਰੋਗੇ? ਇਹ ਜਿਹੀਆਂ ਟ੍ਰਾਂਜੈਕਸ਼ਨਾਂ ਭਰੀਆਂ ਪਈਆਂ ਨੇ, ਭਰੀਆਂ। ਔਰ ਕੀ ਕੁਛ ਕਰ ਰਹੀ ਹੈ ਸਰਕਾਰਾਂ ਪਿਛਲੀਆਂ। ਔਰ ਆ ਜਿੰਨੇ ਐਮਐਲਏ ਨੇ, ਜਿੰਨੇ ਮਿਨਿਸਟਰ ਨੇ, ਜਿੰਨੇ ਐਕਸ ਨੇ ਐਮਐਲਏ ਪੋਲੀਟੀਸ਼ੀਅਨ, ਜਿੰਨੇ ਐਕਸ ਬਿਊਰੋਕਰੇਟਸ ਨੇ ਜਾਂ ਪ੍ਰੈਜ਼ੈਂਟ ਨੇ, ਇਹਨਾਂ ਦੀਆਂ ਜ਼ਰਾ ਜਾਇਦਾਦਾਂ ਦੇਖ ਲੂੰਗੇ, ਇਹਨਾਂ ਦੇ ਸੋਰਸ ਦੇ ਹਿਸਾਬ ਨਾਲ ਹੈ। ਇਹਨਾਂ ਦੀ ਤਨਖਾਹ ਕਿੰਨੀ ਹੁੰਦੀ? ਮੈਂ ਬੜੇ ਵਾਰੀ ਬੜੇ ਥਾਵਾਂ ਤੇ ਕਿਹਾ, ਢਾਈ ਲੱਖ ਰੁਪਇਆ ਮੈਕਸਿਮਮ। ਤੇ ਮਹਿਲ ਕਿੱਥੋਂ ਬਣ ਜਾਂਦੇ ਨੇ? ਇੰਨੇ ਇੰਨੀਆਂ ਵੱਡੀਆਂ ਗੱਡੀਆਂ ਕਿੱਥੋਂ ਆ ਜਾਂਦੀਆਂ ਨੇ ਇਹਨਾਂ ਕੋਲੇ? ਜਾਂ ਤੁਸੀਂ ਸਿਰਫ ਜਿਵੇਂ ਕਾਂਗਰਸ ਦੇ ਪ੍ਰਧਾਨ ਨੂੰ ਧਮਕੀ ਦਿੰਦੇ ਆ, ਬਾਡੀਆਂ ਵਾਲਾ ਕੇਸ ਚਲਾਵਾਂ, ਤੇ ਬਾਅਦ ਦੇ ਵਿੱਚ ਕੀ ਕਰਦੇ ਹੋ? ਭੁੱਲ ਜਾਂਦੇ ਹੋ। ਕਿਉਂ ਨਹੀਂ ਚਲਾਉਂਦੇ ਹੋ ਬੱਸਾਂ ਵਾਲਾ ਕੇਸ? ਕਾਹਦੇ ਲਈ? ਜਾਂ ਸਿਰਫ ਸਿਲੈਕਟਡ ਹੋ? ਪੋਲਿਟਿਕਸ ਕਰਨੀ, ਉਹ ਵੀ ਪੋਲਿਟਿਕਸ ਆ, ਉਹ ਚ ਵੀ ਕੋਈ ਸੀਰੀਅਸ ਨਹੀਂ ਹੈ ਗੱਲ, ਉਹ ਵੀ ਮੈਂ ਦੱਸ ਦਿੰਦਾ ਕੀ ਹੈ। ਕੀ ਕੀਤਾ ਤੁਸੀਂ ਉਦੋਂ ਦੇ ਆ ਕੇ? ਮੈਂ ਤੁਹਾਥੋਂ ਅੱਜ ਪੂਰੇ ਪੰਜਾਬ ਨੂੰ ਨਾਲ ਲੈ ਕੇ ਇੱਕ ਮੰਗ ਕਰਦਾ, ਔਰ ਕਿਸੇ ਪੰਜਾਬੀ ਤੋਂ ਪੁੱਛ ਲਿਓ ਜੇ ਉਹਦੀ ਉਹ ਮੰਗ ਹੈ ਕਿ ਜਿੰਨੇ ਪੋਲੀਟੀਸ਼ੀਅਨ ਨੇ, ਜਦੋਂ ਤੋਂ ਖਾੜਕੂ ਲਹਿਰ ਬੰਦ ਹੋਈ ਹੈ, ਬੇਅੰਤ ਸਿੰਘ ਦਾ ਰਾਜ ਆਇਆ, ਜਿੰਨੇ ਪੋਲੀਟੀਸ਼ੀਅਨ ਨੇ ਔਰ ਬਿਊਰੋਕਰੇਟਸ ਨੇ, ਇਹਨਾਂ ਦੀ ਜਾਇਦਾਦਾਂ ਦੀ ਜਾਂਚ ਕਰਾ ਲਓ, ਕੀ ਇਹਨਾਂ ਦੇ ਸੋਰਸ ਦੇ ਹਿਸਾਬ ਨਾਲ ਹੈ? ਜਿਹੜਾ ਤੁਸੀਂ ਜਾਂਚ ਬਿਕਰਮਜੀਤ ਮਜੀਠੀਏ ਦੀ ਕਰ ਰਹੇ ਹੋ, ਇਹ ਬਾਕੀ ਪੋਲੀਟੀਸ਼ੀਅਨਾਂ ਦੀ ਕਰੋਗੇ ਜਿਨ੍ਹਾਂ ਦੇ ਮਹਿਲ ਬਣ ਗਏ ਨੇ ਔਰ ਉਹਨਾਂ ਕੋਲੇ ਕੀ ਸੀਗਾ ਪਹਿਲਾਂ? ਔਰ ਇਹ ਗੱਲਾਂ ਤੁਸੀਂ ਖੁਦ ਵੀ ਬੋਲਦੇ ਰਹੇ ਹੋ। ਇੱਕ ਮੈਂ ਲੋਕਾਂ ਨੂੰ ਦੱਸ ਦਿਆਂ, ਬੜੇ ਲੋਕ ਆਂਦੇ ਹੁੰਦੇ ਆ ਕਿ ਮੇਰੇ ਵਾਂਗੂ, ਸਾਡੇ ਵਾਂਗੂ ਇਹ ਲੋਕ ਆ ਭਗਵੰਤ ਮਾਨ ਹੋਰੀ ਜਾਂ ਬਾਕੀ ਆਪ ਵਾਲੇ ਬੋਲਦੇ ਹੁੰਦੇ ਸੀ। ਨਹੀਂ ਭਾਈ, ਤੁਸੀਂ ਗਲਤ ਹੋ। ਅਸੀਂ ਕਿਤੇ ਝੂਠੇ ਲਾਰੇ ਜਾਂ ਝੂਠੇ ਨਾਰੇ ਨਹੀਂ ਲਾਏ ਸੀ। ਇਹ ਸਿਰਫ ਨਾਰਾ ਲਾਉਂਦੇ ਸੀ ਕਿ ਇਨਕਲਾਬ ਲਿਆ ਦਿਆਂਗੇ ਜਾਂ ਪੁਰਾਣਿਆਂ ਦੀਆਂ ਬੁਰਾਈਆਂ ਦੱਸਦੇ ਸੀ। ਅਸੀਂ ਬੁਰਾਈਆਂ ਦੇ ਨਾਲ ਨਾਰਾ ਨਹੀਂ, ਅਸੀਂ ਡਿਟੇਲ ਦਿੰਨੇ ਆ ਕਿ ਕਿਵੇਂ ਮਸਲਾ ਹੱਲ ਹੋ ਸਕਦਾ ਹੈ। ਅਸੀਂ ਇਹ ਨਹੀਂ ਆਂਦੇ ਕਿ ਵੀਹ ਹਜ਼ਾਰ ਕਰੋੜ ਦੀ ਰੇਤ ਖਾ ਗਏ, ਅਸੀਂ ਨਾਲ ਨਾਲ ਖਾ ਗਏ ਵੀ ਆਣੇ ਆ ਤੇ ਨਾਲ ਨਾਲ ਦੱਸਦੇ ਆ ਇਹਦਾ ਸੋਲੂਸ਼ਨ ਕੀ ਹੈ, ਕਿਵੇਂ ਮੁਫਤ ਮਿਲ ਸਕਦੀ ਹੈ ਔਰ ਰੈਵਨਿਊ ਵੀ ਸਰਕਾਰ ਦਾ ਇੱਕ ਤੋਂ ਦੋ ਹਜ਼ਾਰ ਕਰੋੜ ਹੋ ਸਕਦਾ ਹੈ। ਇਹ ਦੱਸ ਰਹੇ ਆ। ਇਹ ਫਰਕ ਹੈ ਸਾਡੇ ਤੇ ਇਹਨਾਂ 'ਚ। ਤੁਸੀਂ ਲਾਰਿਆਂ 'ਚ ਆ ਗਏ ਹੋ।
ਹੁਣ ਲਾਰਿਆਂ 'ਚ ਨਾ ਆਓ। ਅੱਜ ਇਸੇ ਲਈ ਤੁਹਾਡੇ ਨਾਲ ਗੱਲ ਕਰ ਰਿਹਾ, ਮੁੱਦਿਆਂ ਤੇ ਆ ਜਾਓ, ਮੁੱਦਿਆਂ ਤੇ। ਜਿਵੇਂ ਮੈਂ ਪਹਿਲੇ ਮੁੱਦੇ ਦਾ ਜ਼ਿਕਰ ਕੀਤਾ, ਉਹ ਵਿਚਾਰਾ ਬੈਠਾ ਹੈ ਮਰਨ ਕਿਨਾਰੇ ਉੱਤੇ, ਕੀ ਮੰਗ ਰਿਹਾ ਹੈ? ਉਹੀ ਕਾਨੂੰਨ ਜਿਹਨੂੰ ਸਾਰਾ ਪੰਜਾਬ ਕਹਿ ਚੁੱਕਿਆ ਸੀ ਚਾਹੀਦਾ। ਕੇਂਦਰ ਵਾਲਿਆਂ ਨੇ ਕਿਹਾ ਨਹੀਂ ਜੀ, ਇੱਕ ਧਰਮ ਦਾ ਨਹੀਂ ਹੋਣਾ ਚਾਹੀਦਾ, ਸਾਰੇ ਧਰਮ ਹੋਣ। ਹੁਣ ਤਾਂ ਸਾਰੇ ਧਰਮ ਐਡ ਕਰਤੇ ਔਰ ਕੋਈ ਲੋੜ ਨਹੀਂ ਕੇਂਦਰ ਦੇ ਕਾਨੂੰਨ ਦੀ। ਇਹ ਸਟੇਟ ਬਣਾ ਸਕਦੀ ਹੈ, ਸਟੇਟ ਦੇ ਹੱਕ 'ਚ ਹੈ, ਸਟੇਟ ਦੇ ਹੱਥ 'ਚ ਹੈ, ਪਰ ਸਟੇਟ ਬਣਾ ਨਹੀਂ ਰਹੀ, ਜਿਹਦੀ ਕਿ ਉਦਾਹਰਣ ਪੂਰੀ ਦੁਨੀਆ 'ਚ, ਪੂਰੇ ਦੇਸ਼ 'ਚ ਹੋ ਸਕਦੀ। ਕੋਈ ਹੋਰ ਸਟੇਟ ਬਣਾਉਣਾ ਚਾਹਵੇ ਤਾਂ ਬਣਾ ਸਕਦੀ ਹੈ, ਪਰ ਤੁਸੀਂ ਬਣਾ ਨਹੀਂ ਰਹੇ। ਕਿਉਂ ਨਹੀਂ ਬਣਾ ਰਹੇ? ਕਿਉਂ ਦੱਸਦਾ ਮੈਂ ਤੁਹਾਨੂੰ। ਕਿਉਂਕਿ ਤੁਹਾਨੂੰ ਇਸ਼ਾਰਾ ਨਹੀਂਗਾ ਦਿੱਲੀ ਵਾਲਿਆਂ ਦਾ। ਦਿੱਲੀ ਵਾਲਿਆਂ ਤੋਂ ਮੇਰੀ ਮੁਰਾਦ ਕੀ ਹੈ ਕਿ ਤੁਸੀਂ ਇਹੀ ਕੰਮ ਤਾਂ ਕਰਾਉਣਾ ਹੁੰਦਾ, ਲੜਾਉਣਾ ਹੀ ਤਾਂ ਹੁੰਦਾ ਲੋਕਾਂ ਨੂੰ, ਤੇ ਲੜਾ ਕੇ ਵੰਡਣਾ ਹੁੰਦਾ ਹੈ। ਹਿੰਦੂ ਹੈ, ਇਹ ਸਿੱਖ ਹੈ, ਮੁਸਲਮਾਨ ਹੈ, ਇਹ ਫਲਾਨਾ ਹੈ, ਦਲਿਤ ਹੈ, ਸਿੱਖ ਜੱਟ ਹੈ, ਇਹ ਬ੍ਰਾਹਮਣ ਹੈ, ਸ਼ੂਦਰ। ਆਹ ਕੰਮ ਤਾਂ ਤੁਸੀਂ ਕਰਨਾ ਹੁੰਦਾ। ਤੇ ਤੁਸੀਂ ਜੇ ਬੇਅਦਬੀਆਂ ਤੇ ਕਾਨੂੰਨ ਬਣਾਤਾ, ਉਮਰ ਕੈਦ ਦੀ ਸਜ਼ਾ ਹੋਣ ਲੱਗੀ, ਤਾਂ ਤੁਹਾਡੇ ਆਖੇ ਕਰੂਗਾ ਕੌਣ? ਆਹੀ ਕੰਮ ਹੈ ਨਾ। ਐਂ ਤੁਸੀਂ ਪੁਲਿਸ ਵਾਲਿਆਂ ਨੂੰ ਬਚਾਉਂਦੇ ਆ ਜਿਨ੍ਹਾਂ ਨੇ ਮੁਕਾਬਲੇ ਕੀਤੇ ਹੋਏ ਨੇ। ਮੈਂ ਇਹਨਾਂ ਸਾਰੇ ਪੋਲੀਟੀਸ਼ੀਅਨਾਂ ਨੂੰ ਜਿਹੜੇ ਕੱਲ ਦੇ ਬੋਲ ਰਹੇ ਨੇ ਤੇ ਅੱਜ ਵੀ ਬੋਲ ਰਹੇ ਨੇ, ਇਹਨਾਂ ਨੂੰ ਪੁੱਛੂੰਗਾ, ਜਿਹੜੀਆਂ ਪੰਜਾਬ 'ਚ ਹੋਰ ਨਾ ਇਨਸਾਫੀਆਂ ਹੋ ਰਹੀਆਂ ਨੇ, ਸਿਰਫ ਇਕੱਲਾ ਕਾਨੂੰਨ ਬਣਾਉਣ ਦੀ ਨਹੀਂ ਗੱਲ, ਉਹਨਾਂ ਤੇ ਬੋਲੇ ਹੋ ਕਿਤੇ? ਜਸ਼ਨਪ੍ਰੀਤ ਮਰ ਗਿਆ ਆਪਣੇ ਆਪ ਨੂੰ ਗੋਲੀ ਮਾਰ ਕੇ, ਐਮਐਲਏ ਦਾ ਤੇ ਐਕਸ ਮੰਤਰੀ ਦਾ ਨਾਮ ਲੈ ਕੇ। ਪੀਲੀਭੀਤ 'ਚ ਮੁਕਾਬਲਾ ਹੋਇਆ ਸੀ ਨਕਲੀ, ਕਰਨਲ ਦੀ ਵਾਈਫ ਉਹਦਾ ਕਰਨਲ ਕੁੱਟਤਾ, ਹਾਲ ਤੀਕ ਇਨਸਾਫ ਨਹੀਂ ਮਿਲਿਆ। ਨਰਿੰਦਰਦੀਪ ਮਾਰਤਾ ਵਿਚਾਰਾ। ਕਿੰਨੇ ਹੋਰ ਮੁੰਡਿਆਂ ਦੇ ਮੁਕਾਬਲੇ ਬਣਾਏ ਗਏ ਨੇ, ਕਿਤੇ ਬੋਲਿਆ ਕੋਈ ਉਸ ਬੇਇਨਸਾਫੀ ਖਿਲਾਫ? ਕਿਉਂ ਨਹੀਂ ਬੋਲਦੇ ਤੁਸੀਂ ਉਦੋਂ? ਸਿਰਫ ਆਪਦੇ ਜਦੋਂ ਆ ਜੀ ਕਾਂਗਰਸ ਵਾਲੇ ਉਦੋਂ ਬੋਲਣਗੇ, ਜਦੋਂ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਹੋ ਗਿਆ ਛੋਟਾ ਜਿਹਾ ਜਾਂ ਕੁਝ ਹੋਰ ਹੋ ਗਿਆ ਹੈ ਜਾਂ, ਉਦੋਂ ਤੁਸੀਂ ਇਕੱਠੇ ਹੋ ਜਾਂਦੇ ਹੋ। ਆ ਪੰਜਾਬ ਵਾਲੇ ਨਹੀਂ ਤੇ ਜਿਨ੍ਹਾਂ ਨੇ ਤੁਹਾਨੂੰ ਲੀਡਰ ਬਣਾਇਆ ਕਿ ਉਹਨਾਂ ਦੇ ਹੱਕ ਔਰ ਸੱਚ ਲਈ ਵੀ ਖੜ ਸਕੋ। ਔਰ ਡਰਾਮਾ ਕੀ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਬੀਜੇਪੀ ਤੇ ਆਪ ਰਲ ਮਿਲ ਚੁੱਕੀਆਂ ਨੇ। ਜਿਵੇਂ ਮੈਂ ਪਿਛਲੀ ਵਾਰੀ ਕਿਹਾ ਸੀ, ਆ ਜਿਹੜਾ ਇਲੈਕਸ਼ਨ ਹੋਇਆ ਲੁਧਿਆਣੇ ਦਾ, ਇਹ ਰਲ ਕੇ ਲੜਿਆ ਗਿਆ। ਜਿਵੇਂ ਮੈਂ ਕਿਹਾ ਸੀ, ਇਲੈਕਸ਼ਨ ਕਮਿਸ਼ਨ ਨਹੀਂ ਬੋਲਿਆ, ਉਹ ਕਿਹਦਾ ਇਸ਼ਾਰਾ ਸਮਝਦਾ ਤੁਹਾਨੂੰ ਪਤਾ ਹੈ। ਇੰਨੀ ਮਤਲਬ ਪਬਲਿਸਿਟੀ ਹੋਈ ਕਿ ਦੋ ਕਰੋੜ ਦੀ ਹੋਗੀ, ਬਾਕੀ ਪੈਸਾ ਲਾਇਆ, ਕੋਈ ਇੱਕ ਵੀ ਨੋਟਿਸ ਆਇਆ? ਔਰ ਖੁਦ ਇਹਨਾਂ ਦੇ ਮਿਨਿਸਟਰ ਰਵਨੀਤ ਬਿੱਟੂ ਬੋਲ ਚੁੱਕੇ ਨੇ ਕਿ ਅਸੀਂ ਉਮੀਦਵਾਰ ਡਿਕਲੇਅਰ ਕਰਨ ਚ ਲੇਟ ਹੋ ਗਏ। ਮੈਨੂੰ ਦੱਸੋ, ਹੁਣ ਤੱਕ ਬੀਜੇਪੀ ਦੀ ਹਿਸਟਰੀ 'ਚ ਕਦੇ ਬੀਜੇਪੀ ਲੇਟ ਹੋਈ ਆ ਆਪਦਾ ਉਮੀਦਵਾਰ ਡਿਕਲੇਅਰ ਕਰਨ 'ਚ? ਜਦ ਕਿ ਇਹਨੂੰ ਤਾਂ ਮੰਨਿਆ ਜਾਂਦਾ ਹੈ ਇਹ ਇਲੈਕਸ਼ਨ ਮਸ਼ੀਨ ਹੈ, ਇਹਨਾਂ ਨੂੰ ਪਤਾ ਹੈ ਜਿੱਤੀ ਦਾ ਕਿਵੇਂ ਹੈ, ਇਹ ਕਦੇ ਇਹੋ ਜਿਹੀ ਗਲਤੀ ਨਹੀਂ ਕਰਦੇ। ਤਾਂ ਇਹ ਗਲਤੀ ਕਿਵੇਂ ਹੋ ਗਈ? ਹੋਈ ਨਹੀਂ ਹੈ, ਜਾਣ ਕੇ ਕੀਤੀ ਗਈ ਹੈ। ਸਮਝੌਤਾ ਹੋ ਚੁੱਕਿਆ ਹੈ। ਸਮਝੌਤਾ ਕੀ ਹੋਇਆ? ਪੰਜਾਬ ਨੂੰ ਅਰਬਨਾਈਜ਼ ਕਰਨਾ, ਪੰਜਾਬ ਦੀ ਜ਼ਮੀਨ ਨੂੰ ਕਿਸਾਨਾਂ ਕੋਲੋਂ ਖੋਹਣਾ, ਇੱਕ ਇੰਡਸਟਰੀ ਵਾਲਾ ਮਾਹੌਲ ਰਚਨਾ, ਪੰਜਾਬ ਦਾ ਪਾਣੀ ਗੰਦਾ ਕਰਨਾ, ਜ਼ਮੀਨਾਂ ਨੂੰ ਸ਼ਹਿਰੀ ਬਣਾਉਣਾ ਔਰ ਪਿੰਡਾਂ ਵਾਲਿਆਂ ਨੂੰ ਬਰਬਾਦ ਕਰਨਾ, ਇਹ ਸਮਝੌਤਾ ਹੈ ਦੋਵਾਂ ਦਾ। ਇਹ ਲੜ ਕੇ ਇਹਨਾਂ ਦਾ ਏਜੰਡਾ ਇੱਕ ਹੋ ਗਿਆ ਤੇ ਕਾਂਗਰਸ ਦੀ ਵੀ ਸਹਿਮਤੀ ਹੈ ਇਹਦੇ ਵਿੱਚ, ਨਹੀਂ ਤਾਂ ਕਾਂਗਰਸ ਬੋਲੇ, ਸਿਰਫ ਉਤੋਂ ਬੋਲਣਾ, ਡਰਾਮਾ ਕਰਨਾ ਹੈ। ਆ ਵੀ ਕੀ ਹੋ ਰਿਹਾ ਹੈ? ਬਿਕਰਮਜੀਤ ਮਜੀਠੀਆ ਵਾਲੀ ਗੱਲ ਕਰਤੀ, ਸਿਰਫ ਢੇਰੀਆਂ ਬਣਾ ਦਿਓ, ਬਹੁਤ ਸਾਰੀਆਂ ਬਹੁਤ ਸਾਰੀਆਂ ਢੇਰੀਆਂ ਬਣਾ ਦਿਓ ਜਿਹਦੇ ਚ ਲੋਕ ਵੰਡੇ ਜਾਣ ਤੇ ਇਹ ਰਲ ਕੇ ਇਲੈਕਸ਼ਨ ਲੜਨਗੇ, ਜਿੱਤ ਜਾਣ। ਜਿਹੜੇ ਬੰਦੇ ਇਸ ਸ਼ਹਿਰੀਕਰਨ ਦੇ, ਇਹ ਨੈਸ਼ਨਲ ਪਾਰਟੀਆਂ ਦੇ ਅਗੇਂਸਟ ਖੜਨਗੇ, ਉਹਨਾਂ ਨੂੰ ਵੰਡ ਦਿਓ ਬਹੁਤ ਸਾਰੀਆਂ ਪਾਰਟੀਆਂ 'ਚ। ਇਹ ਥੱਲੇ ਜਾ ਰਹੇ ਆ, ਸਰਕਾਰੀ ਜ਼ਬਰ ਵਿਖਾ ਦਿਓ, ਇਹ ਉੱਠ ਪੈਣਗੇ।